ਗੁਰਮਤਿ ਅਨੁਸਾਰ ਮਤਲਬ ਉਹਦਾ ਮਾਹੌਲ ਅਸੀਂ ਸਿਰਜਣਾ ਚਾਹੁੰਦੇ ਹਾਂ। ਉਹਦੇ ਸੰਬੰਧ 'ਚ ਅਸੀਂ ਕੁਛ ਉਪਰਾਲੇ ਕੀਤੇ ਨੇ ਵੀ ਕੁਛ ਵੀ ਇੱਥੇ ਦੁਕਾਨਾਂ ਨਾ ਲੱਗਣ ਜਿਹੜੀਆਂ ਗੁਰਮਤਿ ਤੋਂ ਉ- ਉਲਟ ਕੋਈ ਹੋਣ, ਗੁਰਮਤਿ ਦੇ ਅਨੁਸਾਰ ਹੀ ਦੁਕਾਨਾਂ ਲੱਗਣ। ਅਤੇ ਦੂਸਰਾ ਵੀ ਇੱਥੇ ਜਿਹੜੇ ਸਪੀਕਰ ਨੇ ਲੰਗਰਾਂ ਦੇ ਵਿੱਚ ਉਹ ਨਾ ਬਿਲਕੁਲ ਲੱਗਣ, ਜਿਵੇਂ ਪਹਿਲਾਂ ਤਾਂ ਉੱਥੇ ਸਿਰਫ ਫਲੈਕਸੀ ਲੱਗਣ ਵੀ ਹਾਂ ਕੀ ਇੱਥੇ ਕਿਹੜੀ ਪਿੰਡ ਦਾ ਲ- ਲੰਗਰ ਹੈ ਇਹ, ਜਾਂ ਇਹ 'ਚ ਕੀ ਪਕਵਾਨ ਬਣੇ ਨੇ। ਗੁਰਦੁਆਰਾ ਮਾਤਾ ਭੋਲੀ ਦੇ ਅਤੇ ਕੌਂਸਲ ਦੇ ਜਿਹੜੇ ਮੇਨ ਸਟੇਜ ਲੱਗਦੀ ਹੈ ਗੁਰਦੁਆਰਾ ਅੰਗੀਠਾ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਡਾਲਾਂ ਦੀ ਜਿਹੜੀ ਉਸ ਪੰਡਾਲ ਦੇ ਸਪੀਕਰਾਂ ਦੀ ਆਵਾਜ਼ ਉਹ ਪੰਡਾਲ ਤੱਕ ਸੀਮਿਤ ਰਹੇ। ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਬਹੁਤ ਸਹਿਯੋਗ ਮਿਲਦਾ ਸੀ, ਬਹੁਤ ਨਫਰੀ 'ਚ ਉਹ ਇੱਥੇ ਪੁਲਿਸ ਭੇਜਦੇ ਸੀ, ਪਰ ਤਿੰਨ ਸਾਲਾਂ ਦੇ ਤੋਂ ਬਾਅਦ ਮਤਲਬ ਇੱਥੇ ਉਹਨਾਂ ਦੀ ਨਫਰੀ ਹੈ ਜਿਹੜੀ ਨਾ ਦੇ ਬਰਾਬਰ ਹੁੰਦੀ ਹੈ। ਪੰਜਾਬ ਦੇ ਟੌਪ ਦੇ ਦਸ ਢਾਡੀ ਜਥੇ ਬੁਲਾ ਰਹੇ ਹਾਂ, ਜਿਨ੍ਹਾਂ ਦੇ ਮਤਲਬ ਕਿ ਢਾਡੀ ਮੁਕਾਬਲੇ ਕਰਾਏ ਜਾਣਗੇ ਅਤੇ ਉਹਨਾਂ ਨੂੰ ਅਸੀਂ ਪਹਿਲੇ ਜਥੇ ਨੂੰ ਮਤਲਬ ਇਕੱਤੀ ਹਜ਼ਾਰ ਅਤੇ ਇੱਕੀ ਹਜ਼ਾਰ ਦੇ ਮਤਲਬ ਇਨਾਮ ਵੀ ਦੇ ਰਹੇ ਹਾਂ।
ਅਤਰ ਸਿੰਘ ਜੀ ਮਹਾਰਾਜ ਦਾ ਸਾਲਾਨਾ ਜੋੜ ਮੇਲਾ ਆ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਸਿੱਖ ਸੰਗਤਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਜਸਵੰਤ ਸਿੰਘ ਖਹਿਰਾ ਹੈ।
ਕੀ ਨਾਮ ਹੈ ਸਰ ਆਪਣਾ ਜੀ?
ਮੈਂ ਸਕੱਤਰ ਵਜੋਂ ਸੇਵਾ ਕਰ ਰਿਹਾ ਮਸਤੂਆਣਾ ਸਾਹਿਬ ਅਕਾਲ ਕਾਲਜ ਕੌਂਸਲ ਦੇ ਸਕੱਤਰ ਵਜੋਂ।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਕਾਰਨ ਸੀ, ਕੀ ਚਰਚਾ ਰਹੀ?
ਚਰਚਾ ਇਹ ਰਹੀ ਕਿ ਅਸੀਂ ਜਿਹੜਾ ਸਾਲਾਨਾ ਜੋੜ ਮੇਲਾ ਭਰਦਾ ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਦੇ ਸੰਬੰਧ 'ਚ, ਉਹਦਾ ਜਿਹੜਾ ਮਤਲਬ ਮਾਹੌਲ ਹੈ ਇੱਕ ਗੁਰਮਤਿ ਅਨੁਸਾਰ ਮਤਲਬ ਉਹਦਾ ਮਾਹੌਲ ਅਸੀਂ ਸਿਰਜਣਾ ਚਾਹੁੰਦੇ ਹਾਂ। ਉਹਦੇ ਸੰਬੰਧ 'ਚ ਅਸੀਂ ਕੁਛ ਉਪਰਾਲੇ ਕੀਤੇ ਨੇ ਵੀ ਕੁਛ ਵੀ ਇੱਥੇ ਦੁਕਾਨਾਂ ਨਾ ਲੱਗਣ ਜਿਹੜੀਆਂ ਗੁਰਮਤਿ ਤੋਂ ਉ- ਉਲਟ ਕੋਈ ਹੋਣ, ਗੁਰਮਤਿ ਦੇ ਅਨੁਸਾਰ ਹੀ ਦੁਕਾਨਾਂ ਲੱਗਣ। ਅਤੇ ਦੂਸਰਾ ਵੀ ਇੱਥੇ ਜਿਹੜੇ ਸਪੀਕਰ ਨੇ ਲੰਗਰਾਂ ਦੇ ਵਿੱਚ ਉਹ ਨਾ ਬਿਲਕੁਲ ਲੱਗਣ, ਜਿਵੇਂ ਪਹਿਲਾਂ ਤਾਂ ਉੱਥੇ ਸਿਰਫ ਫਲੈਕਸੀ ਲੱਗਣ ਵੀ ਹਾਂ ਕੀ ਇੱਥੇ ਕਿਹੜੀ ਪਿੰਡ ਦਾ ਲ- ਲੰਗਰ ਹੈ ਇਹ, ਜਾਂ ਇਹ 'ਚ ਕੀ ਪਕਵਾਨ ਬਣੇ ਨੇ। ਦੂਸਰਾ ਹੈਗੇ ਵੀ ਜਿਹੜੇ ਪੰਡਾਲਾਂ ਦੇ ਸਪੀਕਰ ਨੇ ਉਹਨਾਂ ਦੇ ਵੀ ਇਹ ਮਤਲਬ ਇਹ ਹੈ ਵੀ ਤਿੰਨ ਪੰਡਾਲ ਸਜਦੇ ਨੇ, ਵੀ ਤਿੰਨੇ ਪੰਡਾਲਾਂ ਨੂੰ ਦੇ ਪ੍ਰਬੰਧਕਾਂ ਨੂੰ ਬਾਬਾ ਜੀ ਤਾਂ ਸਾਡੇ ਨਾਲ ਖੜ੍ਹੇ ਨੇ ਅਤੇ ਗੁਰਦੁਆਰਾ ਮਾਤਾ ਭੋਲੀ ਦੇ ਅਤੇ ਕੌਂਸਲ ਦੇ ਜਿਹੜੇ ਮੇਨ ਸਟੇਜ ਲੱਗਦੀ ਹੈ ਗੁਰਦੁਆਰਾ ਅੰਗੀਠਾ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਡਾਲਾਂ ਦੀ ਜਿਹੜੀ ਉਸ ਪੰਡਾਲ ਦੇ ਸਪੀਕਰਾਂ ਦੀ ਆਵਾਜ਼ ਉਹ ਪੰਡਾਲ ਤੱਕ ਸੀਮਿਤ ਰਹੇ, ਇੱਕ ਦੂਜੇ ਦੇ ਵਿੱਚ ਮਤਲਬ ਉਹ ਨਾ ਹੋਵੇ, ਮਤਲਬ ਡਿਸਟਰਬ ਨਾ ਕਰੇ ਇੱਕ ਦੂਜੇ ਪੰਡਾਲ ਨੂੰ। ਚੌਥਾ ਹੈਗਾ ਕਿ ਟਰੈਕਟਰਾਂ 'ਤੇ ਨਾ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਨੇ, ਮਤਲਬ ਉਹ ਕਈ ਵਾਰੀ ਡੈਕ ਬਹੁਤ ਮਤਲਬ ਕਿ ਮਤਲਬ ਉੱਚੀ ਨਾ ਉਹ ਵੈਸੇ ਵੀ ਮਾਹੌਲ ਨਹੀਂ ਲੱਗਦਾ ਹੈਗਾ, ਉਹੋ ਜਿਹੇ ਡੈਕਾਂ ਤੋਂ ਕਈ ਵਾਰੀ ਇੱਥੇ ਜੋੜ ਮੇਲਿਆਂ ਦੇ ਵਿੱਚ ਲੜਾਈ ਝਗੜੇ ਵੀ ਹੋ ਜਾਂਦੇ ਨੇ, ਜਿਵੇਂ ਅਨੰਦਪੁਰ ਸਾਹਿਬ ਹੋਇਆ। ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਔਰ ਇੱਕ ਬਾਕੀ ਥਾਵਾਂ ਦੇ ਜੋੜ ਮੇਲਿਆਂ ਲਈ ਇੱਕ ਮਾਡਲ ਪੇਸ਼ ਕਰਨ ਲਈ ਇਹ ਸਾਡੀ ਕੋਸ਼ਿਸ਼ ਹੈ। ਸਾਨੂੰ ਉਮੀਦ ਹੈ ਸੰਗਤ ਦੇ ਸਹਿਯੋਗ ਨਾਲ, ਸੰਗਤ ਸਾਡਾ ਮਤਲਬ ਤੋਂ ਸਹਿਯੋਗ ਦੀ ਮੰਗ ਵੀ ਕਰਦੇ ਹਾਂ ਅਤੇ ਸਹਿਯੋਗ ਦੇ ਨਾਲ ਮਤਲਬ ਅਸੀਂ ਇਹਦੇ ਵਿੱਚ ਕਾਮਯਾਬ ਹੋ ਜਾਂਗੇ। ਬਾਕੀ ਦੇਖੋ, ਪੰਜ ਦਸ ਪਰਸੈਂਟ ਹਰੇਕ ਪ੍ਰਬੰਧ 'ਚ ਤਰੁੱਟੀਆਂ ਰਹਿ ਜਾਂ ਹੋ ਸਕਦਾ ਫਿਰ ਵੀ ਅਸੀਂ ਪੂਰਾ ਨਾ ਕਰ ਸਕੀਏ, ਪਰ ਸਾਡੀ ਹੈ ਵੀ ਨਾਈਨਟੀ ਪਰਸੈਂਟ ਅਸੀਂ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹ ਇੱਕ ਮਾਡਲ ਹੈ ਜਿਹੜਾ ਅਸੀਂ ਬਾਕੀ ਸਥਾਨਾਂ ਵਾਸਤੇ ਪੇਸ਼ ਕਰ ਸਕੀਏ ਨਾ।
ਸਰ, ਸੁਣਨ 'ਚ ਆਇਆ ਕਿ ਤੁਸੀਂ ਦੋ ਸੌ ਵਲੰਟੀਅਰ ਲਗਾ ਰਹੇ ਹੋਗੇ, ਆਪਣੇ ਵਲੰਟੀਅਰ ਲਗਾ ਰਹੇ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ?
ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਬਹੁਤ ਸਹਿਯੋਗ ਮਿਲਦਾ ਸੀ, ਬਹੁਤ ਨਫਰੀ 'ਚ ਉਹ ਇੱਥੇ ਪੁਲਿਸ ਭੇਜਦੇ ਸੀ, ਪਰ ਤਿੰਨ ਸਾਲਾਂ ਦੇ ਤੋਂ ਬਾਅਦ ਮਤਲਬ ਇੱਥੇ ਉਹਨਾਂ ਦੀ ਨਫਰੀ ਹੈ ਜਿਹੜੀ ਨਾ ਦੇ ਬਰਾਬਰ ਹੁੰਦੀ ਹੈ। ਈਵਨ ਕਿ ਜਿਹੜੀ ਟ੍ਰੈਫਿਕ ਹੈ ਉਹ ਵੀ ਸਾਡੇ ਵਲੰਟੀਅਰ ਕੰਟਰੋਲ ਕਰਦੇ ਨੇ। ਪੰਡਾਲ ਦੇ ਵਿੱਚ ਜਿਹੜਾ ਕੋਈ ਹੋਰ ਮਤਲਬ ਕਿ ਗਾਈਡ ਕਰਦੇ ਨੇ, ਮਤਲਬ ਉਹ ਸਾਡੇ ਸਾਰੇ ਵਲੰਟੀਅਰ ਹੀ ਕਰਦੇ ਨੇ। ਪੁਲਿਸ ਦੇ ਵੱਲੋਂ ਮਤਲਬ ਵੈਸੇ ਸਹਿਯੋਗ ਹੁੰਦਾ ਆਫੀਸਰ ਸਾਹਿਬ ਵੱਲੋਂ, ਪਰ ਨਫਰੀ ਬਹੁਤ ਘਟਾਤੀ ਉਹਨਾਂ ਨੇ ਅਤੇ ਉਹ ਹੁਣ ਸਾਡੀ ਜਿਹੜੀ ਇਹ ਬਾਕੀ ਇਹ ਸਾਡੇ ਵਲੰਟੀਅਰ ਦੇ ਸਿਰ 'ਤੇ ਹੀ ਆ ਜਾਂਦਾ।
ਸਰ, ਬਰਸੀ 'ਤੇ ਕੌਣ ਕੌਣ ਆ ਰਹੇ ਨੇ? ਸਿੱਖ ਜਥੇਬੰਦੀ ਵੱਲੋਂ ਜਾਂ ਕਿਸੇ ਲੀਡਰਾਂ ਵੱਲੋਂ ਕਿਸੇ ਨੂੰ ਬੁਲਾਇਆ ਗਿਆ ਜੀ?
ਨਹੀਂ, ਅਸੀਂ ਇੱਥੇ ਬੁਲਾਉਂਦੇ ਕਿਸੇ ਨੂੰ ਨਹੀਂ ਹੈਗੇ। ਇੱਥੇ ਹਰ ਇੱਕ ਨੂੰ welcome ਕਿਹਾ ਜਾਂਦਾ, ਜੀ ਆਇਆਂ ਕਿਹਾ ਜਾਂਦਾ, ਕਿਉਂਕਿ ਇੱਥੇ ਜਦੋਂ ਤੋਂ ਇਹ ਜੋੜ ਮੇਲਾ ਭਰਨ ਲੱਗੇ ਆ ਤਾਂ ਇੱਥੇ ਕੋਈ ਵੀ ਸਿਆਸੀ ਭਾਸ਼ਣ ਨਹੀਂ ਹੁੰਦਾ ਕਿਸੇ ਵੀ ਸਟੇਜ ਤੋਂ, ਖਾਸ ਤੌਰ 'ਤੇ ਮੇਨ ਸਟੇਜ ਤੋਂ ਜਿਹੜੀ ਅਕੈਡਮੀ ਦੇ ਗਰਾਊਂਡ ਦੇ ਵਿੱਚ ਪੰਡਾਲ ਲੱਗਦਾ ਤਾਂ ਅੱਜ ਤੱਕ ਕभी ਇੱਥੇ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਹੁੰਦਿਆਂ ਵੀ ਇੱਥੇ ਆਏ, ਇੱਥੇ ਹਰ ਇੱਕ ਮੁੱਖ ਮੰਤਰੀ ਬਾਦਲ ਸਾਹਿਬ ਵੀ ਆ ਕੇ ਗਏ ਨੇ, ਕੈਪਟਨ ਅਮਰਿੰਦਰ ਸਿੰਘ ਵੀ ਆ ਕੇ ਗਏ ਨੇ ਅਤੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਮਤਲਬ ਇੱਥੇ ਇੱਕ ਟਰੱਸਟ ਦੇ ਚੇਅਰਮੈਨ ਨੇ, ਪਰ ਉਹਨਾਂ ਨੇ ਵੀ ਕਦੇ ਸਿਆਸੀ ਤ ਤਕਰੀਰ ਜਾਂ ਇੱਥੇ ਕੋਈ ਸਿਆਸੀ ਗੱਲ ਉਹ ਸਟੇਜ ਤੋਂ ਨਹੀਂ ਕੀਤੀ ਅਤੇ ਨਾ ਅਸੀਂ ਪਹਿਲਾਂ ਹੀ ਮਤਲਬ ਇਹ ਬੇਨਤੀਆਂ ਕਰਦੇ ਹੁੰਦੇ, ਸਾਡੇ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕਰਦੇ ਨੇ। ਇਹ ਹਰ ਇੱਕ ਇੱਥੇ ਮੰਤਰੀ ਵੀ, ਐਮ ਐਲ ਏ ਸਾਰੇ, ਹਰ ਸਾਰੀਆਂ ਪਾਰਟੀਆਂ ਦੇ ਆਉਂਦੇ ਨੇ।
ਧਾਰਮਿਕ ਸ਼ਖਸੀਅਤਾਂ ਕਿਹੜੇ ਕਿਹੜੇ ਆ ਰਹੇ ਨੇ?
ਧਾਰਮਿਕ ਸ਼ਖਸੀਅਤਾਂ ਦੇ ਵਿੱਚ ਜਿਵੇਂ ਹੈਗਾ ਕਿ ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ, ਜਿਹੜੇ ਵੱਡੇ ਵੱਡੇ ਸਿੱਖ ਕੌਮ ਦੇ ਪ੍ਰਚਾਰਕ ਨੇ, ਜਿਹੜੇ ਸੰਤ ਬਾਬਾ ਅਤਰ ਸਿੰਘ ਜੀ ਦੇ ਸਥਾਨ 'ਤੇ ਪਹਿਲਾਂ ਇੱਥੇ ਸੇਵਾ ਕਰਦੇ ਰਹੇ ਨੇ, ਉਹ ਆ ਰਹੇ ਨੇ ਰਾਤ ਦੇ ਦੀਵਾਨਾਂ ਦੇ ਵਿੱਚ। ਭਾਈ ਪਿੰਦਰਪਾਲ ਸਿੰਘ ਜੀ ਜਿਹੜੇ ਉੱਘੇ ਆਪਣੇ ਕਥਾਵਾਚਕ ਨੇ, ਉਹ ਹਰ ਸਾਲ ਹਾਜ਼ਰੀ ਭਰ ਕੇ ਜਾਂਦੇ ਨੇ। ਬਾਕੀ ਇੱਕ ਢਾਡੀ ਜਥੇ ਆ ਰਹੇ ਨੇ। ਪਹਿਲੇ ਦਿਨ ਇੱਥੇ ਬੱਚਿਆਂ ਦੇ ਕਵਿਤਾ ਅਤੇ ਸ਼ਬਦ ਗਾਇਨ ਮੁਕਾਬਲੇ ਹੁੰਦੇ ਨੇ ਡੇਢ ਵਜੇ ਤੱਕ। ਡੇਢ ਵਜੇ ਤੋਂ ਬਾਅਦ ਇੱਥੇ ਪੰਜਾਬ ਦੇ ਟੋਪ ਦੇ ਦਸ ਢਾਡੀ ਜਥੇ ਬੁਲਾ ਰਹੇ ਹਾਂ, ਜਿਨ੍ਹਾਂ ਦੇ ਮਤਲਬ ਕਿ ਢਾਡੀ ਮੁਕਾਬਲੇ ਕਰਾਏ ਜਾਣਗੇ ਅਤੇ ਉਹਨਾਂ ਨੂੰ ਅਸੀਂ ਪਹਿਲੇ ਜਥੇ ਨੂੰ ਮਤਲਬ ਇਕੱਤੀ ਹਜ਼ਾਰ ਅਤੇ ਇੱਕੀ ਹਜ਼ਾਰ ਦੇ ਮਤਲਬ ਇਨਾਮ ਵੀ ਦੇ ਰਹੇ ਹਾਂ। ਅਤੇ ਲਾਸਟ ਦਿਨ 'ਤੇ ਸਿੰਘ ਸਾਹਿਬ ਗਿਆਨੀ ਵਿਚਾਲੜੇ ਦਿਨ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਆਉਣਗੇ। ਲਾਸਟ ਦਿਨ 'ਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਦਮਦਮਾ ਸਾਹਿਬ ਆਉਣਗੇ ਅਤੇ ਡਾਕਟਰ ਮਨਪ੍ਰੀਤ ਸਿੰਘ ਜਿਹੜੇ ਕਥਾਵਾਚਕ ਨੇ ਦਿੱਲੀ ਤੋਂ, ਉਹਨਾਂ ਨੇ ਪੀ ਐਚ ਡੀ ਕੀਤੀ ਹੋਈ ਹੈ ਗੁਰਮਤਿ ਦੇ ਵਿੱਚ, ਅਤੇ ਉਹ ਵੀ ਹਰ ਸਾਲ ਹਾਜ਼ਰੀ ਭਰ ਕੇ ਜਾਣਗੇ ਅਤੇ ਇਸ ਸਾਲ ਵੀ ਇੱਥੇ ਆਉਣ। ਅਤੇ ਬਾਕੀ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ, ਉਹ ਉਹ ਵੀ ਆ ਰਹੇ ਨੇ ਅਤੇ ਸਾਡੀ ਆਪਦੀ ਸੰਸਥਾ ਜਿਹੜੀ ਬੁੰਗਾ ਮਸਤੂਆਣਾ ਸਾਹਿਬ ਦਮਦਮਾ ਸਾਹਿਬ ਤੋਂ, ਉਹਨਾਂ ਦੇ ਜਿਹੜੇ ਮੁਖੀ ਨੇ ਬਾਬਾ ਕਾਕਾ ਸਿੰਘ ਜੀ, ਉਹ ਵੀ ਆ ਰਹੇ ਨੇ ਅਤੇ ਉਹ ਸਾਡੇ ਇੱਥੋਂ ਦੇ ਮਤਲਬ ਮੈਂਬਰ ਵੀ ਨੇ। ਮਤਲਬ ਇਸ ਤਰ੍ਹਾਂ ਦੇ ਹੋਰ ਵੀ ਕਾਫੀ ਮਤਲਬ ਢਾਡੀ ਇੱਥੇ ਕੀਰਤਨੀ ਮਤਲਬ ਜਥੇ ਆਉਂਦੇ ਨੇ ਮਤਲਬ।
ਹੋਰ ਵੀ ਸਿੱਖ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਸਰ ਆਪਣਾ ਜੀ?
ਮਲਕੀਤ ਸਿੰਘ।
ਸਰ, ਬਾਬਾ ਜੀ ਨੇ ਵੀ ਦੱਸਿਆ ਹੈਗਾ ਕਿ ਜਿਸ ਤਰ੍ਹਾਂ ਕਿ ਝੂਲਿਆਂ ਨੂੰ ਹਟਾ ਦਿੱਤਾ ਗਿਆ ਹੈਗਾ, ਝੂਲੇ ਨਹੀਂ ਲੱਗਣ ਦਿੱਤੇ ਜਾਣਗੇ, ਦੁਕਾਨਾਂ ਨਹੀਂ ਨਹੀਂ ਲੱਗਣ ਦਿੱਤੀਆਂ ਜਾਣਗੀਆਂ। ਤੁਹਾਨੂੰ ਲੱਗਦਾ ਨਹੀਂ ਕਿ ਕਿਸੇ ਗਰੀਬ ਆ ਜੋ ਰੁਜ਼ਗਾਰ ਆਪਣਾ ਗਰੀਬ ਬੰਦਾ ਕੋਈ ਆਪਣਾ ਰੁਜ਼ਗਾਰ ਕਰਾ ਕਰਦਾ ਸੀਗਾ, ਉਸ ਨੂੰ ਕਿਤੇ ਨਾ ਕਿਤੇ ਇਹ ਇਹ ਘੱਟ ਪਊਗਾ ਜੀ?
ਨਹੀਂ, ਦੇਖੋ, ਦੋ ਗੱਲਾਂ। ਪਹਿਲੀ ਗੱਲ ਤਾਂ ਜਿਹੜਾ ਗੁਰਦੁਆਰੇ ਦੀ ਹਦੂਦ ਹੈ, ਉਹਦੇ ਅੰਦਰ ਗੁਰਮਤਿ ਅਨੁਸਾਰ ਹੀ ਸਾਰਾ ਕੁਛ ਪ੍ਰਵਾਨ ਹੈ। ਜੋ ਗੁਰਮਤਿ ਤੋਂ ਉਲਟ ਹੈ, ਉਹਦੀ ਗੱਲ ਕੀਤੀ ਗਈ ਹੈ, ਹੈ ਨਾ। ਦੁਕਾਨਾਂ ਦੇ ਵਿੱਚ ਵੀ ਸਪੈਸੀਫਿਕ ਕੀਤਾ ਗਿਆ ਕਿ ਜੋ ਗੁਰਮਤਿ ਤੋਂ ਉਲਟ ਦੁਕਾਨਾਂ ਉਹ ਨਹੀਂ ਲੱਗਣੀਆਂ। ਜੋ ਗੁਰਮਤਿ ਦੇ ਅਨੁਸਾਰ ਹੀ ਹੈ, ਕੋਈ ਰਵਾਇਤੀ ਸ਼ਸਤਰ ਨੇ, ਕਕਾਰ ਹੈ, ਕਿਤਾਬਾਂ ਹੈ, ਤਸਵੀਰਾਂ ਹੈ ਸਿੱਖ ਇਤਿਹਾਸ ਨਾਲ ਸੰਬੰਧਿਤ, ਉਹ ਉਹਨਾਂ ਨੂੰ welcome ਹੈ, ਜੀ ਆਇਆਂ, ਉਹ ਲਾਉਣ। ਅਤੇ ਜਿਹੜੀ ਗੁਰਮਤਿ ਤੋਂ ਉਲਟ ਦੁਕਾਨਾਂ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਨਹੀਂ ਲੱਗਣਗੀਆਂ, ਹਦੂਦ ਤੋਂ ਬਾਹਰ। ਵੈਸੇ ਤਾਂ ਜੇ ਬਿਲਕੁਲ ਭਾਵਨਾ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਨਹੀਂ ਲਾਉਣੀਆਂ ਚਾਹੀਦੀਆਂ ਇੱਦਾਂ ਦਾ, ਜਿਸ ਤਰ੍ਹਾਂ ਦਾ ਇਹ ਕਾਰਜ ਹੈ। ਸੰਤ ਬਾਬਾ ਅਤਰ ਸਿੰਘ ਹੋਣਾਂ ਦੀ ਯਾਦ 'ਚ ਆਪਾਂ ਇਕੱਠੇ ਹੋ ਰਹੇ ਹਾਂ ਅਤੇ ਉਹਨਾਂ ਦੀ ਜਿੱ ਉਹਨਾਂ ਉਸ ਰੂਹ ਦੀ ਉਹਦੀ ਯਾਦ 'ਚ ਇਕੱਠੇ ਹੋ ਰਹੇ ਹਾਂ, ਤਾਂ ਉਹ ਕਾਰਜ ਹੀ ਕਰਨੇ ਚਾਹੀਦੇ ਜੋ ਉਹਨਾਂ ਨੂੰ ਭਾਉਂਦੇ, ਜੋ ਉਹ ਕਹਿੰਦੇ ਰਹੇ, ਹੈ ਨਾ। ਜਿਸ ਤਰ੍ਹਾਂ ਦਾ ਮਾਹੌਲ ਉਹਨਾਂ ਵੇਲੇ ਸੀਗਾ, ਸੋ ਉਸ ਤਰ੍ਹਾਂ ਦਾ ਮਾਹੌਲ ਸਿਰਜਣ ਲਈ ਇਹ ਉੱਦਮ ਹੈ। ਸੋ ਉਹਦੇ ਲਈ ਜਿਹੜੇ ਗੁਰਮਤਿ ਅਨੁਸਾਰ ਹੀ ਕਿਸੇ ਨੇ ਪ੍ਰਦਰਸ਼ਨੀ, ਸਟਾਲਾਂ, ਦੁਕਾਨਾਂ ਲਾਉਣੀਆਂ, ਉਹਨਾਂ ਲਈ ਜੀ ਆਇਆਂ ਬਕਾਇਦਾ ਕੌਂਸਲ ਵੱਲੋਂ ਵੀ ਜੋ ਮਤਾ ਪਾਇਆ ਉਹਦੇ 'ਚ ਉਹ ਮੈਂਸ਼ਨ ਕੀਤੀਆਂ ਸਾਰੀਆਂ ਗੱਲਾਂ।
ਜਿਵੇਂ ਬਾਬਾ ਜੀ ਨੇ ਦੱਸਿਆ ਗਾ ਕਿ ਝੂਲਿਆਂ ਨੂੰ ਮਨਾ ਕਰ ਦਿੱਤਾ ਗਿਆ ਹੈਗਾ ਜੋ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈਗੀ, ਲੇਕਿਨ ਜੇ ਕੋਈ ਪ੍ਰਾਈਵੇਟ ਬੰਦਾ ਆਪਣੀ ਜਗ੍ਹਾ 'ਤੇ ਲਗਵਾਉਂਦਾ ਗਾ ਤਾਂ ਉਹ ਜੇ ਤੱਕ ਲਗਵਾ ਵੀ ਲੈਂਦਾ ਤਾਂ ਉਸ 'ਤੇ ਕੀ ਕਾਰਵਾਈ ਕੀਤੀ ਜਾਵੇ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਵੀ ਜਿਵੇਂ ਪਹਿਲਾਂ ਕਿਹਾ ਵੀ ਕੋਸ਼ਿਸ਼ ਕਰਨੀ ਚਾਹੀਦੀ ਕਿਤੇ ਵੀ ਨਹੀਂ ਲੱਗਣਾ ਚਾਹੀਦਾ ਜਦੋਂ ਗੁਰਦੁਆਰਾ ਸਾਹਿਬ ਦੀ, ਕਿਉਂਕਿ ਇਹ ਬਿਲਕੁਲ ਪਹਿਲਾ ਸਟੈਪ ਸੀਗਾ। ਪਹਿਲੇ ਸਟੈਪ 'ਚ ਜੋ ਆਪਾਂ ਆਪਣੀ ਹਦੂਦ ਦੇ ਅੰਦਰ ਜੋ ਸੁਧਾਰ ਕਰ ਸਕਦੇ ਹਾਂ ਉਹ ਕੀਤੇ ਆ। ਅਤੇ ਜਿਹੜੀ ਇਹ ਗੱਲ ਹੈ ਬਾਹਰ ਪ੍ਰਾਈਵੇਟ ਥਾਵਾਂ 'ਤੇ ਲੱਗਣ ਦੀ, ਤੁਸੀਂ ਫਤਿਹਗੜ੍ਹ ਸਾਹਿਬ ਦੀ ਉਦਾਹਰਣ ਆਪਣੇ ਕੋਲ, ਉਹਦੇ ਇੱਕ ਸਮਾਂ ਆਇਆ ਉੱਥੇ ਬਹੁਤ ਸਾਰੇ ਚੰਡੋਲਾਂ ਝੂਲੇ ਲੱਗਣ ਲੱਗ ਗਏ ਸੀਗੇ ਨਾ। ਉਹ ਇੱਕ ਸਿੱਖ ਮਾਈਂਡਡ ਡੀ ਸੀ ਆਉਣ ਦੇ ਨਾਲ ਉਹਨੇ ਉਹ ਉੱਥੇ ਹੁਕਮ ਕੀਤਾ ਕਿ ਇਹ ਤੋਂ ਬਾਅਦ ਜਿਹੜੀ ਕੋਈ, ਕਿਉਂਕਿ ਉਹ ਸਾਰੀਆਂ ਥਾਵਾਂ ਉੱਥੇ ਉਹਨਾਂ ਦੇ ਅਧੀਨ ਸੀਗੀਆਂ ਅਤੇ ਜਿੱਥੇ ਉਹ ਪ੍ਰਾਈਵੇਟ ਥਾਵਾਂ 'ਤੇ ਲੱਗਦੇ ਸੀਗੇ, ਅਤੇ ਉਹਨਾਂ ਨੇ ਕੀਤਾ ਕਿ ਇਹ ਜਿਹੜਾ ਜੋੜ ਮੇਲਾ ਇਹਦੀ ਪਵਿੱਤਰਤਾ ਕਾਇਮ ਰੱਖਣੀ ਚਾਹੀਦੀ, ਜਿਹੜਾ ਸ਼ਹੀਦੀ ਸਭਾ ਭਰਦੀ ਹੈ, ਵੀ ਇੱਥੇ ਕੋਈ ਵੀ ਚੰਡੋਲ ਝੂਲੇ ਇੱਥੇ ਨਹੀਂ ਲੱਗਣੇ ਚਾਹੀਦੇ। ਤਾਂ ਉਹ ਇੱਕ ਮਿਸਾਲ ਆ, ਹੁਣ ਤੱਕ ਉੱਥੇ ਕੋਈ ਵੀ ਚੰਡੋਲ ਝੂਲੇ ਉਸ ਤਰ੍ਹਾਂ ਨਹੀਂ ਲੱਗਦੇ, ਇੱਕ ਵੇਲੇ ਬਹੁਤ ਲੱਗਣ ਲੱਗ ਗਏ ਸੀਗੇ। ਸੋ ਇਹਦੇ ਜਿਵੇਂ ਇਹਨਾਂ ਨੇ ਪਹਿਲਾਂ ਪ੍ਰੈਸ ਕਾਨਫਰੰਸ ਦੌਰਾਨ ਵੀ ਗੱਲ ਕਹੀ ਕਿ ਕੁਛ ਚੀਜ਼ਾਂ ਬਿਲਕੁਲ ਇਹਨਾਂ ਦੇ ਜਾਂ ਸਾਡੇ ਸੰਗਤ ਰੂਪ 'ਚ ਕਰਨ ਵਾਲੀਆਂ, ਕੁਛ ਚੀਜ਼ਾਂ ਪ੍ਰਸ਼ਾਸਨ ਵੱਲੋਂ ਕਰਨ ਵਾਲੀਆਂ, ਹੈ ਨਾ। ਅਤੇ ਕੁਛ ਚੀਜ਼ਾਂ ਜਿਹੜੇ ਜਿਨ੍ਹਾਂ ਦੀ ਪ੍ਰਾਈਵੇਟ ਥਾਂ ਆ ਉਹਨਾਂ ਨੂੰ ਵੀ ਇਹ ਭਾਵਨਾ ਦੇਖਣੀ ਚਾਹੀਦੀ, ਜਦੋਂ ਇੰਨੇ ਪਿੰਡ ਮਤੇ ਪਾ ਰਹੇ ਅਤੇ ਇਹ ਉੱਦਮ ਕਰ ਰਹੇ ਅਤੇ ਸਾਨੂੰ ਵੀ ਉਹਦੇ 'ਚ ਕੋਈ ਤਿਲ ਫੁੱਲ ਸਹਿਯੋਗ ਕਰਨਾ ਚਾਹੀਦਾ। ਅਸੀਂ ਵੀ ਆਪਣੀਆਂ ਥਾਵਾਂ 'ਤੇ ਕੋਈ ਵੀ ਉਹੋ ਜਿਹੀ ਗੱਲ ਜਿਹੜੀ ਰੌਲੇ ਰੱਪੇ ਨੂੰ ਥਾਂ ਦੇਵੇ, ਜਿਹੜੀ ਆਈ ਸੰਗਤ ਦੀ ਦੇ ਮਨ ਭਟਕਾਵੇ, ਆਈ ਸੰਗਤ ਦੀ ਇਕਾਗਰਤਾ ਭੰਗ ਕਰੇ, ਉੱਦਾਂ ਦਾ ਕੁਛ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਸਿੱਖ ਜਥੇਬੰਦੀ ਦੇ ਆਗੂ, ਜਿਨ੍ਹਾਂ ਨੇ ਕਿਹਾ ਗਾ ਕਿ ਮਰਿਆਦਾ ਦੇ ਵਿੱਚ ਹੀ ਰਹਿ ਕੇ ਦੁਕਾਨਾਂ ਆਪਣੇ ਲਗਾ ਸਕਦੇ ਨੇ, ਕਿਸੇ ਨੂੰ ਮਨਾਹੀ ਨਹੀਂ। ਜੋ ਵੀ ਗੁਰਮਤਿ ਦੇ ਅ, ਦੇ ਦਾਇਰੇ 'ਚ ਆਉਂਦੀਆਂ ਨੇ, ਉਹੀ ਦੁਕਾਨਾਂ ਲਗਾਈਆਂ ਜਾਣਗੀਆਂ। ਸੰਗਰੂਰ ਤੋਂ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਗੁਰਿੰਦਰ ਸਿੰਘ, sky news Punjab.